ਆਓ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੱਲੇ ਪਿੰਡ, ਸ਼ੋਲੇ ਪਿੰਡ ਤੋਂ ਚੱਲ ਕੇ ਗੁਰੂ ਜੀ ਗੋਬਿੰਦਵਾਲ ਦੇ ਹੁੰਦੇ ਹੋਏ ਬਿਆਸਾ ਪਾਰ ਕਰਕੇ ਡੱਲੇ ਪਿੰਡ ਚਲੇ ਗਏ। ਗੁਰੂ ਜੀ ਇਸ ਪਿੰਡ ਹੀ ਠਹਿਰੇ ਹੋਏ ਸਨ ਕਿ ਜਲੰਧਰ ਦਾ ਸੂਬਾ ਸੈਦ ਅਜੀਮ ਖਾਂ, ਜੋ ਇਹਨਾਂ ਪਿੰਡਾਂ ਦੇ ਦੌਰੇ ਤੇ ਚੜ੍ਹਿਆ ਹੋਇਆ ਸੀ, ਉਸਨੇ ਜਦ ਗੁਰੂ ਜੀ ਦੀ ਮਹਿਮਾ ਸੁਣੀ ਕਿ ਆਪ ਜੀ ਹਿੰਦੂ ਮੁਸਲਮਾਨਾਂ ਨੂੰ ਸਾਂਝਾ ਉਪਦੇਸ਼ ਕਰਦੇ ਹਨ, ਤਾਂ ਉਹ ਦਰਸ਼ਨ ਕਰਨ ਵਾਸਤੇ ਡੱਲੇ ਪਿੰਡ ਆਇਆ। ਆਪ ਜੀ ਦੇ ਦਰਸ਼ਨ ਅਤੇ ਉਪਦੇਸ਼ ਕਰਕੇ ਬਹੁਤ ਪ੍ਰਭਾਵਿਤ ਹੋ ਕੇ ਸੂਬੇ ਨੇ ਬੇਨਤੀ ਕੀਤੀ, ਮਹਾਰਾਜ, ਤੁਹਾਡੇ ਮੱਤ ਵਿੱਚ ਹਿੰਦ ਮਜ਼ਹਬ ਚੰਗਾ ਜਾਂ ਮੁਸਲਮਾਨ? ਇਸ ਦੇ ਉੱਤਰ ਵਜੋਂ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਰਾਮ ਕਲੀ ਮਹੱਲਾ ਪੰਜਵਾਂ। ਕਾਰਨ ਕਰਨ ਕਰੀਮ ਸਰਬ ਪ੍ਰਿਤਪਾਲ ਰਹੀਮ, ਅੱਲ੍ਹ ਅਲਹ ਅੱਲ੍ਹ ਅਲਖ ਅਪਾਰ, ਖੁਦ ਖੁਦਾਈ ਵੱਡ ਬੇਸ਼ੁਮਾਰ। ਓਮ ਨਮੋ ਭਗਵੰਤ ਗੁਸਾਈ, ਖਾਲਕ ਰਵ ਰਹਿਆ ਸਰਬ ਠਾਈ ਰਹਾਉ। ਗੁਰੂ ਜੀ ਨੇ ਫਰਮਾਇਆ ਕਿ ਰਾਮ ਰਹੀਮ ਅੱਲਾ ਨਰਾਇਣ, ਰਾਮ ਆ ਸਭ ਨਾਮ ਇੱਕ ਸਿਰਜਣ ਦੇ ਹਾਰ, ਇੱਕ ਸਿਰਜਣ ਦੇ ਹੀ ਹਨ। ਸਭ ਹਿੰਦੂ ਮੁਸਲਮਾਨਾਂ ਵਿੱਚ ਇੱਕ ਉਹੀ ਸਿਰਜਣਹਾਰ ਵਸ ਰਿਹਾ, ਇਹਨਾਂ ਵਿੱਚ ਕੋਈ ਫਰਕ ਨਹੀਂ। ਸਭ ਮਜ਼ਹਬ ਅਤੇ ਨਾਮ ਚੰਗੇ ਹਨ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰਤਾਰਪੁਰ ਨਗਰ ਦੀ ਨੀਂਹ ਰੱਖਣੀ। ਇਹ ਸਰਬ ਸਾਂਝਾ ਉਪਦੇਸ਼ ਸੁਣ ਕੇ ਸੂਬੇ ਨੇ ਬੇਨਤੀ ਕੀਤੀ ਕਿ ਮਹਾਰਾਜ, ਆਪ ਆਪਣਾ ਨਿਵਾਸ ਸਦਾ ਵਾਸਤੇ ਹੀ ਦੁਆਬੇ ਵਿੱਚ ਕਰ ਲਵੋ। ਆਪ ਜੀ ਨੂੰ ਵਾਸ ਵਾਸਤੇ ਜਲੰਧਰ ਸ਼ਹਿਰ ਦੇ ਨੇੜੇ ਜਗ੍ਹਾ ਦੇ ਦਿੰਦਾ ਹੈ। ਇਹ ਗੱਲ ਕਰਕੇ ਸੂਬਾ ਗੁਰੂ ਜੀ ਨੂੰ ਆਪਣੇ ਨਾਲ ਹੀ ਲੈ ਗਿਆ ਅਤੇ ਇੱਕ ਜਗ੍ਹਾ ਵਿਖਾਈ, ਜਿਹੜੀ ਗੁਰੂ ਜੀ ਨੇ ਪਸੰਦ ਕਰਕੇ ਇੱਕੀ ਮੱਘਰ ਸੰਮਤ ਸੋਲਾਂ ਸੌ ਇਕਵੰਜਾ ਨੂੰ ਇੱਕ ਵੱਡੀ ਮੋੜੀ ਲੰਮੀ ਟਾਹਲੀ ਦਾ ਥੰਮ ਤਿਆਰ ਕਰਵਾ ਕੇ ਉਸ ਨੂੰ ਪਿੰਡ ਦੀ ਮੋੜੀ ਦੇ ਰੂਪ ਵਿੱਚ ਗੱਡ ਦਿੱਤਾ। ਇਹ ਮੋੜੀ ਰੂਪ ਥੰਮ ਪਿੱਛੋਂ ਥੰਮ ਸਾਹਿਬ ਕਰਕੇ ਬੜਾ ਪ੍ਰਸਿੱਧ ਹੋਇਆ। ਨਗਰ ਦਾ ਨਾਮ ਗੁਰੂ ਜੀ ਨੇ ਕਰਤਾਰਪੁਰ ਰੱਖਿਆ। ਪਿੱਛੋਂ ਸੰਮਤ ਸੋਲਾਂ ਸੌ ਸਤਵੰਜਾ ਵਿੱਚ ਗੁਰੂ ਜੀ ਨੇ ਇੱਥੇ ਮਾਤਾ ਗੰਗਾ ਜੀ ਦੇ ਨਾਲ ਨਾਮ ਦਾ ਨਾਲ ਗੰਗਾ ਜੀ ਦੇ ਨਾਮ ਨਾਲ ਇਹ ਖੂਹ ਲਗਵਾਇਆ, ਜਿਸ ਦਾ ਨਾਮ ਗੰਗ ਸਰ ਪ੍ਰਸਿੱਧ ਹੋ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਵਡਾਲੀ ਨਿਵਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਵਤਾਰ ਧਾਰਨ ਕਰਤਾਰਪੁਰ ਦੀ ਨੀਂਹ ਰੱਖ ਕੇ ਅਤੇ ਕੌਜਾ ਘਰਾਂ ਦੀ ਉਸਾਰੀ ਦਾ ਕੰਮ ਆਰੰਭ ਕਰਕੇ ਗੁਰੂ ਜੀ ਆਪ ਵਾਪਸ ਅੰਮ੍ਰਿਤਸਰ ਆ ਗਏ। ਦੇ ਦੂਰ ਦੂਰ ਤੋਂ ਦਰਸ਼ਨ ਅਭਿਲਾਸ਼ੀ ਆਣ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਨਿਹਾਲ ਹੁੰਦੇ। ਬਾਬਾ ਬੁੱਢਾ ਜੀ ਦੇ ਬਚਨਾਂ ਕਰਕੇ ਜ਼ਿਆਦਾ ਮਾਤਾ ਗੰਗਾ ਜੀ ਗਰਭਵਤੀ ਹੋ ਗਈ ਤਾਂ ਘਰ ਵਿੱਚ ਬਾਬਾ ਸ਼੍ਰੀ ਚੰਦ ਜੀ ਦੇ ਨਿਤ ਦੇ ਵਿਰੋਧ ਕਾਰਨ ਸਮੇਂ ਨੂੰ ਵਿਚਾਰ ਕਰਕੇ ਗੁਰੂ ਜੀ ਨੇ ਅੰਮ੍ਰਿਤਸਰ ਤੋਂ ਪੱਛਮ ਦਿਸ਼ਾ ਵਡਾਲੀ ਪਿੰਡ ਦਾ ਜਾ ਨਿਵਾਸ ਕੀਤਾ। ਜਦ ਬਾਲਕ ਦਾ ਜਨਮ ਇੱਕੀ ਹਾੜ ਸੰਮਤ ਸੋਲਾਂ ਸੌ ਬਵੰਜਾ ਨੂੰ ਹੋਇਆ ਤਾਂ ਦਾਈ ਨੇ ਬਾਲਕ ਨੂੰ ਜਨਮ ਦੇ ਕੇ ਤਾਂ ਦਾਈ ਨੇ ਬਾਲਕ ਨੂੰ ਜਨਮ ਦੇ ਕੇ ਕਿਹਾ ਕਿ ਤੁਹਾਡੀ ਤੁਹਾਨੂੰ ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਆਇਆ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਧਾਈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵਧਾਈ ਦੀ ਖਬਰ ਸੁਣ ਕੇ ਅਕਾਲ ਪੁਰਖ ਦੇ ਧੰਨਵਾਦ ਵਜੋਂ ਇਹ ਸ਼ਬਦ ਉਚਾਰਨ ਕੀਤਾ। ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚਾ ਦੀਆ ਭੀ, ਚਿਰ ਜੀਵਨ ਉਪਜਿਆ ਸੰਜੋਗ, ਉਧਰੈ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੂਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੈ, ਸਾਚੀ ਸਾਹਿਬ ਕੈ ਮਨ ਭਾਵੈ। ਵਧੀ ਵੇਲ ਬਾ ਪੀੜੀ ਚਾਲੀ, ਧਰਮ ਕਲਾ ਕਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਉਪਰ ਕਰੇ ਬਮਾਨ, ਬੁਲਾਇਆ ਬੋਲੇ ਗੁਰ ਕੈ ਭਾਨ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੱਜ ਕੇ ਆਖੋ ਸਤਨਾਮ ਸ੍ਰੀ।
ਛੇਹਰਟਾ ਖੂਹ ਲਗਾਉਣਾ। ਸਾਹਿਬਜ਼ਾਦੇ ਦੇ ਜਨਮ ਦੀ ਖੁਸ਼ੀ ਵਿੱਚ ਸਤਿਗੁਰੂ ਜੀ ਨੇ ਵਡਾਲੀ ਪਿੰਡ ਦੇ ਪਾਸ ਉਧਰ ਦਿਸ਼ਾ ਇੱਕ ਵੱਡਾ ਖੂਹ ਲਗਾਇਆ, ਜਿਸ ਉੱਤੇ ਛੇਹਰਟਾ ਪਿੰਡਾਂ ਦੀਆਂ ਛੇ ਮਾਲਾਂ ਚੱਲਦੀਆਂ ਸਨ। ਗੁਰੂ ਜੀ ਨੇ ਛੇਹਰਟੇ ਖੂਹ ਨੂੰ ਵਰ ਦਿੱਤਾ, ਜਿਸ ਇਸਤਰੀ ਦੇ ਘਰ ਸੰਤਾਨ ਨਾ ਹੁੰਦੀ ਹੋਵੇ ਅਥਵਾ ਜਿਸ ਦੀ ਸੰਤਾਨ ਮਰ ਜਾਂਦੀ ਹੋਵੇ, ਉਹ ਇਸਤਰੀ ਜੇਕਰ ਨੇਮ ਨਾਲ ਬਾਰਾਂ ਪੰਚਮੀਆਂ ਇਸ ਦੇ ਪਾਣੀ ਨਾਲ ਇਸ਼ਨਾਨ ਕਰੇ ਅਤੇ ਹੇਠ ਲਿਖੇ ਦੋ ਸ਼ਬਦਾਂ ਦੀ ਇਕਤਾਲੀ ਪਾਠ ਕਰੇ ਤਾਂ ਉਸ ਦੀ ਸੰਤਾਨ ਚਿਰੰਜੀਵੀ ਹੋਵੇਗੀ। ਪਹਿਲਾ ਸ਼ਬਦ ਸਤਿਗੁਰੂ ਜੀ ਸਾਚੈ, ਸਤਿਗੁਰ ਸਾਚੈ ਦੀਆ ਭੇਜ, ਜੋ ਜੋ ਉੱਪਰ ਦੱਸਿਆ ਗਿਆ ਹੈ, ਅਤੇ ਦੂਸਰਾ ਬਿਲਾਵਲ ਮਹੱਲਾ ਪੰਜਵਾਂ। ਸ਼ਬਦ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ, ਸਾ ਜਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਵੱਡੀ ਆਰਜਾ ਹਰ ਗੋਬਿੰਦ ਕੀ, ਸੂਖ ਮੰਗਲਾ ਕਲਿਆਣ ਵਿਚਾਰਿਆ। ਰਹਾਉ। ਵਨ ਤਰਨ ਤਰਪਣ ਹਰਿਆ ਹੋਈ, ਸਗਲੇ ਜੀ ਸੁਧਾਰਿਆ। ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ। ਗੱਜ ਕੇ ਆਖੋ ਸਤਨਾਮ ਸ੍ਰੀ ਗੁਰੂ ਸਾਹਿਬ ਜੀ ਦੇ ਘਰੇ ਜਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਅਵਤਾਰ ਹੋਏ ਤੇ ਖੂਹ ਲਗਾਇਆ, ਤੇ ਗੁਰੂ ਸਾਹਿਬ ਜੀ ਨੇ ਫਿਰ ਇਸ ਖੂਹ ਨੂੰ ਵਰ ਦਿੱਤਾ ਕਿ ਜਿਹੜੀ ਇਸਤਰੀ ਇਹਦੇ ਵਿੱਚ ਇਸ਼ਨਾਨ ਕਰੇਗੀ ਤੇ ਜਿਹਦੀ ਸੰਤਾਨ ਗੁਜ਼ਰ ਜਾਂਦੀ ਹੈ ਤੇ ਚਾਲੀ ਅਗਤਾ ਇਕਤਾਲੀ ਪਾਠ ਕਰੀ ਤਾਂ ਉਸ ਦੀ ਸੰਤਾਨ ਚਿਰੰਜੀਵੀ ਹੋਵੇਗੀ। ਜੋ ਸ਼ਬਦਾਂ ਦਾ ਜਾਪ ਕਰੇ, ਪਹਿਲਾ ਸ਼ਬਦ ਆਸਾ ਮਹੱਲਾ ਪਹਿਲਾ ਸਤਿਗੁਰ ਸਾਚੈ ਦੀਆ ਭੇਜ, ਦੂਜਾ ਸ਼ਬਦ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ। ਗੁਰੂ ਜੀ ਨੇ ਇਹ ਵਰ ਖੂਹ ਨੂੰ ਦਿੱਤਾ। ਧਿਆਨ ਦੇਣਾ, ਹਰ ਇੱਕ ਸਾਖੀ ਦੇ ਵਿੱਚੋਂ, ਹਰ ਇੱਕ ਕਹਾਣੀ ਦੇ ਵਿੱਚੋਂ ਸਾਨੂੰ ਕੋਈ ਨਾ ਕੋਈ ਜ਼ਿੰਦਗੀ ਵਾਸਤੇ ਕੋਈ ਨਾ ਕੋਈ ਮੈਸੇਜ ਮਿਲਦਾ ਹੈ। ਗੁਰੂ ਜੀ ਨੇ ਮੁੜ ਅੰਮ੍ਰਿਤਸਰ ਆ ਜਾਣਾ। ਜਦ ਸਾਹਿਬਜ਼ਾਦਾ ਸ੍ਰੀ ਹਰਗੋਬਿੰਦ ਜੀ ਦੇ ਦੋ ਸਾਲ ਹੋ ਗਈ ਤਾਂ ਸਮੇਂ ਨੂੰ ਆਪਣਾ ਅਨੁਕੂਲ ਵਿਚਾਰ ਕੇ ਗੁਰੂ ਜੀ ਪਰਿਵਾਰ ਸਹਿਤ ਆਪਣੇ ਘਰ ਅੰਮ੍ਰਿਤਸਰ ਆ ਗਏ।
ਘਰ ਆ ਗਈ। ਘਰ ਵਿੱਚ ਪ੍ਰਵੇਸ਼ ਕਰਕੇ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਬਲ ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭੇਜੇ ਤਿਨੈ ਬੁਲਾਈ, ਸੁਖ ਸਹਿ ਸੇਤੀ ਕਰ ਆਓ, ਅਨੰਦ ਮੰਗਲ ਗੁਣ ਗਾਵੋ, ਸਹਿਜ ਤੁਮ ਨਿਹਚਲ ਰਾਜ ਕਮਾਵੋ। ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਬਦਾ ਭਈ ਬਤੀਤ ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੀ, ਘਰ ਮੰਗਲ ਵਾਜੈ ਨਿਤ ਵਾਜੀ, ਆਪਣੇ ਖਸਮ ਨਵਾਜੀ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰ, ਜੈ ਜੈਕਾਰ ਸਗਲ ਭੂ ਮੰਡਲ ਮੁਖ ਉਜਲ ਦਰਬਾਰ। ਜਿਨ ਕੇ ਜੀ ਤਿਨੈ ਹੀ ਫੇਰੀ, ਆਪੇ ਭਇਆ ਸਹਾਈ, ਅਚਰਜ ਕੀਆ ਕਰਨੈ ਹਾਰੈ, ਨਾਨਕ ਸੱਚ ਵਡਿਆਈ। ਜਦੋਂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ, ਗੁਰੂ ਜੀ ਯਾਤਰਾ ਤੋਂ ਵਾਪਸ ਆਏ ਤਾਂ ਪਰਮੇਸ਼ਰ ਦਾ ਇਸ ਸ਼ਬਦ ਦੇ ਵਿੱਚ ਸ਼ੁਕਰਾਨਾ ਕੀਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਸਾਖੀ ਦੇ ਵਿੱਚੋਂ ਆਪਾਂ ਨੂੰ ਇਹ ਗਿਆਨ ਮਿਲਦਾ ਹੈ ਕਿ ਜਦੋਂ ਪਰਮਾਤਮਾ ਦੇ ਦਰ ਤੋਂ ਦਾਤ ਮਿਲਦੀ ਹੈ, ਆਈਏ ਅਰਦਾਸ ਕਰਵਾਈਏ ਤੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਹ ਬੋਧ ਦਾ ਸ਼ੁਕਰਾਨਾ ਕਰੀਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਸ੍ਰੀ ਹਰਗੋਬਿੰਦ ਜੀ ਨੂੰ ਸੀਤਲਾ ਤੋਰ ਕੇ ਨਿਕਲਣੀ। ਕੁਝ ਸਮੇਂ ਉਪਰੰਤ ਇੱਕ ਦਿਨ ਸ੍ਰੀ ਹਰਗੋਬਿੰਦ ਜੀ ਨੂੰ ਤਾਪ ਚੜ੍ਹਿਆ, ਜਿਸ ਨਾਲ ਤੋਰ ਕੇ ਨਿਕਲ ਆਈ। ਸਾਰੇ ਸਰੀਰ ਅਤੇ ਚਿਹਰਾ ਸਭ ਛਾਲੇ ਹੀ ਛਾਲੇ ਹੋ ਗਏ, ਜਿਸ ਨਾਲ ਮਾਤਾ ਜੀ ਅਤੇ ਸਿੱਖ ਸੇਵਕਾਂ ਨੂੰ ਬਹੁਤ ਚਿੰਤਾ ਹੋ ਗਈ। ਗੁਰੂ ਜੀ ਨੇ ਸਭ ਨੂੰ ਕਿਹਾ, ਬਾਲਕ ਦਾ ਰਾਖਾ ਗੁਰੂ ਨਾਨਕ ਆਪ ਹੈ, ਚਿੰਤਾ ਨਾ ਕਰੋ, ਬਾਲਕ ਨਵਾਂ ਨਰੋਆ ਹੋ ਜਾਵੇਗਾ। ਜਦ ਕੁਝ ਦਿਨਾਂ ਉਪਰੰਤ ਸੀਤਲਾ ਦਾ ਮੋੜ ਹੋ ਗਿਆ ਅਤੇ ਬਾਲਕ ਨੇ ਅੱਖਾਂ ਖੋਲ੍ਹੀਆਂ, ਤਾਂ ਗੁਰੂ ਜੀ ਨੇ ਪਰਮਾਤਮਾ ਦੇ ਧੰਨਵਾਦ ਵਜੋਂ ਇਹ ਸ਼ਬਦ ਉਚਾਰਨ ਕੀਤਾ। ਜਦੋਂ ਕਿਸੇ ਦੇ ਸੀਤਲਾ ਨਿਕਲ ਆਵੇ ਤਾਂ ਇਹ ਸ਼ਬਦ ਉਚਾਰਨ ਕਰਨਾ। ਗਉੜੀ ਮਹੱਲਾ ਪੰਜਵਾਂ। ਨੇਤਰ ਪ੍ਰਕਾਸ਼ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ ਰਹਾਉ। ਸੀਤਲਾ ਤੇ ਰਾਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰ ਅੰਮ੍ਰਿਤ ਪੀਵੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਸੀਤਲਾ ਨਿਕਲੀ, ਸੰਗਤਾਂ ਨੂੰ ਤੇ ਮਾਤਾ ਨੂੰ ਬੜੀ ਚਿੰਤਾ ਹੋ ਗਈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਰਖਵਾਲਾ, ਚਿੰਤਾ ਨਾ ਕਰੋ। ਜਦੋਂ ਸੀਤਲਾ ਮੁੜੀ, ਅੱਖਾਂ ਖੋਲੀਆਂ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੌੜੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ, ਨੇਤਰ ਪ੍ਰਕਾਸ਼ ਕੀਆ ਗੁਰਦੇਵ, ਨੇਤਰ ਖੁੱਲੇ ਭਰਮ ਗਏ ਪੂਰਨ ਭਈ ਸੇਵ। ਇਹ ਸ਼ਬਦ ਉਚਾਰਨ ਕੀਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਸਾਖੀ ਦੇ ਵਿੱਚੋਂ ਸਾਨੂੰ ਇਹ ਗਿਆਨ ਮਿਲਿਆ ਕਿ ਜਦੋਂ ਕੋਈ ਬੱਚਾ ਜਾਂ ਬਿਰਧ ਜਾਂ ਕੋਈ ਵੀ ਨੌਜਵਾਨ ਢਿੱਲਾ ਹੋ ਜਾਂਦਾ ਹੈ, ਉਦੋਂ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਰਜੋਈ ਕਰੀਏ ਤੇ ਜਦੋਂ ਠੀਕ ਹੋ ਜਾਵੇ ਉਹਦਾ ਸ਼ੁਕਰਾਨਾ ਕਰੀਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਬਾਬਾ ਪ੍ਰਿਥੀ ਚੰਦ ਜੀ ਨੇ ਫੇਰ ਪਿੰਡ ਦੂਖ ਨਿਵਾਰਨ ਤਾਲ ਲਗਾਉਣਾ। ਬਾਬਾ ਪ੍ਰਿਥੀ ਚੰਦ ਨੂੰ ਜਦ ਪਤਾ ਲੱਗਾ ਕਿ ਸੁਲਹੀ ਖਾਂ ਦਿੱਲੀ ਤੋਂ ਮਾਝੇ ਦੇਸ਼ ਦਾ ਮਾਮਲਾ ਅਗਰਾਉਨ ਹੇਰ ਪਿੰਡ ਜੋ ਇਹਨਾਂ ਦਾ ਸਹੁਰਾ ਪਿੰਡ ਹੀ ਠਹਿਰਿਆ ਹੋਇਆ ਸੀ, ਤਾਂ ਉਹਨਾਂ ਨੇ ਉੱਥੇ ਪਹੁੰਚ ਕੇ ਸੁਲਹੀ ਖਾਂ ਦੀ ਮਦਦ ਨਾਲ ਪਿੰਡ ਦੇ ਪਾਸ ਦੋ ਫਲਾਂਗ ਦੇ ਉੱਤਰ ਦਿਸ਼ਾ ਇੱਕ ਤਾਲ ਲਗਾਇਆ ਅਤੇ ਉਸ ਦਾ ਨਾਂ ਦੂਖ ਨਿਵਾਰਨ ਰੱਖਿਆ। ਸੁਲਹੀ ਖਾਂ ਨੇ ਹੇਰ ਪਿੰਡ ਦੀ ਜਗੀਰ ਦਾ ਇਹਨਾਂ ਨੂੰ ਪਟਾ ਲਿਖਾ ਦਿੱਤਾ ਤੇ ਰਿਹਾਇਸ਼ੀ ਮਕਾਨਾਂ ਦੇ ਤਾਲ ਵਾਸਤੇ ਖਰਚ ਵੀ ਦੇ ਦਿੱਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਪ੍ਰਿਥੀ ਚੰਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੱਡਾ ਭਾਈ ਸੀਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਵਿਰੋਧਤਾ ਕਰਦਾ ਸੀ। ਕਾਹਦੇ ਵਾਸਤੇ? ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਮੈਨੂੰ ਗੱਦੀ ਨਹੀਂ ਦਿੱਤੀ, ਮੇਰਾ ਹੱਕ ਬਣਦਾ ਸੀ, ਮੈਂ ਵੱਡਾ ਸੀ ਤੇ ਛੋਟੇ ਨੂੰ ਇਹ ਗੱਦੀ ਦੇ ਦਿੱਤੀ। ਇਸ ਕਰਕੇ ਇਹਨੇ ਬਾਣੀ ਦੀ ਵੀ ਰਚਨਾ ਕਈ ਤਰ੍ਹਾਂ ਦੀ ਕੀਤੀ, ਜਿਹਨੂੰ ਕੱਚੀ ਬਾਣੀ ਆਖਿਆ ਜਾਂਦਾ ਹੈ। ਇਹੋ ਜਿਹੇ ਖੂਹ ਵੀ ਲਗਾਏ, ਲੰਗਰ ਵੀ ਲਵਾਏ, ਪਰ ਜਿਹੜਾ ਸੱਚਾ ਸਤਿਗੁਰੂ ਹੁੰਦਾ ਉਹਨਾਂ ਦੇ ਲੰਗਰ ਚੱਲਦੇ, ਝੂਠਿਆਂ ਦੇ ਨਹੀਂ ਚੱਲਦੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਠਾਕਰ ਪੂਜ ਪੰਡਤ ਨੂੰ ਉਪਦੇਸ਼। ਸ੍ਰੀ ਅੰਮ੍ਰਿਤ ਸਰੋਵਰ ਦੀ ਪ੍ਰਕਰਮਾ ਵਿੱਚ ਇੱਕ ਪੰਡਤ ਪੱਥਰ ਮੂਰਤੀ ਠਾਕਰ ਅਰਾਕੀ ਤੇ ਕਥਾ ਕਰਦਾ ਹੁੰਦਾ ਸੀ। ਇੱਕ ਦਿਨ ਗੁਰੂ ਜੀ ਜਦ ਉਸ ਪਾਸੋਂ ਅਡੋਲ ਹੀ ਅੱਗੇ ਲੰਘ ਗਏ ਤਾਂ ਪੰਡਤ ਨੇ ਆਪਣੇ ਸਰੋਤਿਆਂ ਨੂੰ ਕਿਹਾ, ਮੈਨੂੰ ਤਥਾ ਠਾਕਰ ਨੂੰ ਨਮਸਕਾਰ ਕਰਨ ਤੋਂ ਬਿਨਾਂ ਹੀ ਚੁੱਪਚਾਪ ਅੱਗੇ ਲੰਘ ਗਏ ਹਨ। ਗੱਦੀ ਉੱਤੇ ਬੈਠ ਕੇ ਇਹ ਅਭਿਮਾਨੀ ਹੋ ਗਏ ਹਨ। ਇਸ ਤਰ੍ਹਾਂ ਪੰਡਤ ਨੂੰ ਕ੍ਰੋਧਵਾਨ ਵੇਖ ਕੇ ਗੁਰੂ ਜੀ ਨੇ ਉਸ ਨੂੰ ਉਪਦੇਸ਼ ਵਜੋਂ ਇਹ ਸ਼ਬਦ ਉਚਾਰਨ ਕੀਤਾ ਕਿ ਉਹਨਾਂ ਗੱਜ ਕੇ ਆਖੋ ਸਤਿਨਾਮ ਸ੍ਰੀ।
ਸੋ ਇਹ ਸਾਖੀ ਦੇ ਵਿੱਚੋਂ ਸਾਨੂੰ ਇਹ ਗਿਆਨ ਮਿਲਦਾ ਹੈ ਕਿ ਜਦੋਂ ਉਸ ਅਕਾਲ ਪੁਰਖ ਨਿਰੰਕਾਰ ਦੀ ਕਿਰਪਾ ਬਖਸ਼ਿਸ਼ ਹੋ ਜਾਵੇ, ਇਹ ਵਿੱਦਿਆ ਦੀ ਪ੍ਰਾਪਤੀ ਹੋ ਜਾਵੇ, ਜਿਵੇਂ ਕਥਾ ਦੀ ਜਾਂ ਕੀਰਤਨ ਦੀ, ਤੇ ਉਦੋਂ ਕਦੇ ਵਾਸਤੇ ਵੀ ਮਨ ਦੇ ਵਿੱਚ ਇਹ ਖਿਆਲ ਨਹੀਂ ਆਉਣਾ ਚਾਹੀਦਾ, ਕ੍ਰੋਧ ਨਹੀਂ ਕਰਨਾ ਚਾਹੀਦਾ ਕਿ ਮੇਰੇ ਵਰਗਾ ਕੋਈ ਵਿਦਵਾਨ ਹੀ ਨਹੀਂ ਗਾ। ਤੇ ਪੰਡਤ ਨੇ ਆਖਿਆ ਕਿ ਗੁਰੂ ਸਾਹਿਬ ਜੀ ਕੋਲ ਦੀ ਲੰਘ ਗਏ ਨੇ, ਇਹਨਾਂ ਨੂੰ ਗੱਦੀ ਦੇ ਉੱਤੇ ਮਾਨ ਹੋ ਗਿਆ। ਸਤਿਗੁਰੂ ਜੀ ਵਾਪਸ ਆਏ ਤੇ ਪ੍ਰਣ ਪੰਡਤ ਦਾ ਕ੍ਰੋਧ ਨਿਵਾਰਨ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਰਾਮ ਕਲੀ ਮਹੱਲਾ ਪੰਜਵਾਂ। ਮੁਖ ਤੇ ਪੜਤਾ ਟੀਕਾ ਸਹਿਤ, ਮੁਖ ਦੇ ਨਾਲ ਟੀਕਾ ਪੜ੍ਹਦੇ, ਹਿਰਦੈ ਰਾਮ ਨਹੀਂ ਪੂਰਨ ਰਹਿਤ, ਹਿਰਦੇ ਵਿੱਚ ਤੇਰੇ ਪਰਮਾਤਮਾ ਦਾ ਨਾਮ ਨਹੀਂ ਵਸਦਾ ਤੇ ਗਿਆਨ ਨਹੀਂ ਵਸਦਾ। ਉਪਦੇਸ਼ ਕਰੈ ਕਰ ਲੋਕ ਦ੍ਰਿੜਾਵੈ, ਲੋਕਾਂ ਨੂੰ ਉਪਦੇਸ਼ ਸੁਣੈ, ਆਪਣਾ ਕਿਹਾ ਆਪ ਨਾ ਕਮਾਵੈ, ਆਪ ਦਾ ਕਿਹਾ ਹੋਇਆ ਕਥਾ ਸੁਣਾਈ ਆਪ ਦੇ ਉੱਤੇ ਅਸਰ ਨਹੀਂ ਹੁੰਦਾ। ਪੰਡਤ ਵੇਦ ਵਿਚਾਰ ਪੰਡਤਾ, ਕਹਿੰਦੇ ਪੰਡਤ ਜੀ ਵੇਦਾਂ ਨੂੰ ਪੜ੍ਹੋ ਤੇ ਵਿਚਾਰੋ। ਮਨ ਕਾ ਕ੍ਰੋਧ ਨਿਵਾਰ ਪੰਡਤ, ਆਪਣੇ ਮਨ ਦੇ ਅੰਦਰੋਂ ਕ੍ਰੋਧ ਛੱਡ ਰਹਾਓ। ਆਗੈ ਰਾਖਿਓ ਸਾਲ ਗ੍ਰਾਮ, ਅੱਗੇ ਪੱਥਰ ਰੱਖ ਕੇ ਤੂੰ ਪੂਜਾ ਕਰਦਾ। ਮਨ ਕੀਨੋ ਦਹਿ ਦਿਸ ਬਿਸਰਾਮ, ਤੇਰਾ ਮਨ ਜਿਹੜਾ ਦਸ ਦਿਸ਼ਾਂ ਦੇ ਵਿੱਚ ਭਟਕਦਾ ਫਿਰਦਾ ਹੈ। ਤਿਲਕ ਚਰਾਏ ਪਾਈ ਪਾਈ ਪਾਈ, ਮੱਥੇ ਤੇ ਤਿਲਕ ਲਾਉਣਾ, ਗਲ ਦੇ ਵਿੱਚ ਮਾਲਾ ਪਾਉਣਾ, ਧੋਤੀ ਪਾਈ ਹੈ, ਜਨੇਊ ਪਾਇਆ, ਲੋਕ ਵਿਚਾਰੈ ਅੰਧ ਕਮਾਏ, ਲੋਕਾਂ ਨੂੰ ਤੂੰ ਪ੍ਰਚਾਰ ਕਰਕੇ ਦੱਸ ਦੇ, ਆਪ ਹਨੇਰੇ ਵਿੱਚ। ਖੱਟ ਕਰਮੈ ਯਾਰ ਆਸਣ ਧੋਤੀ, ਭਾਗਟ ਗ੍ਰਹਿ ਪੜੈ ਨਿਤ ਪੋਥੀ, ਮਾਲਾ ਫੇਰੈ ਮੰਗੈ ਵਿਭੂਤ, ਮਾਲਾ ਫੇਰਦਾ ਤੇ ਦਰ ਦਰ ਤੇ ਮੰਗਦਾ। ਇਹ ਬਿਧ ਕੋਇ ਨ ਤਰਿਓ ਮੀਤ, ਕਹਿੰਦੇ ਮਿੱਤਰਾ ਇਉਂ ਨਹੀਂ ਤਰਿਆ ਜਾਣਾ। ਸੋ ਪੰਡਤ ਗੁਰ ਸ਼ਬਦ ਕਮਾਈ, ਜੇ ਉਹੀ ਅਸਲੀ ਪੰਡਤ, ਪੰਡਤ ਭਾਵ ਪੰਡਤ ਤੋਂ ਭਾਵ ਸਮਝਣੇ, ਪੰਡਤ ਵਿਦਵਾਨ ਨੂੰ, ਗਿਆਨੀ ਨੂੰ ਕਿਹਾ ਜਾਂਦਾ ਹੈ, ਨਾ ਕਿ ਕਿਸੇ ਸਰੀਰ ਦਾ ਜਾਂ ਕਿਸੇ ਜਾਤ ਦਾ ਨਾਮ ਨਹੀਂ ਗਾ। ਪੰਡਤ ਵਿੱਦਿਆ ਦਾ ਨਾਮ ਹੈ। ਤ੍ਰੈ ਗੁਣ ਹੀ ਉਹ ਉਤਰੀ ਮਾਈ, ਚਤਰ ਵੇਦ ਵਿਚਾਰ ਹਰ ਰਾਈ, ਨਾਨਕ ਤਿਸ ਕੀ ਸਰਣੀ ਪਾਈ। ਚਤਰ ਉਹੀ, ਸਿਆਣਾ ਉਹੀ, ਸੁਧਰ ਉਹੀ ਹੈ ਜਿਹੜਾ ਵੇਦਾਂ ਪੁਰਾਣਾਂ ਨੂੰ ਪੜ੍ਹ ਕੇ ਉਹਦੇ ਉੱਤੇ ਵਾਹਿਗੁਰੂ ਤੁਰਨਾ ਕਰੇ। ਤੇ ਪੰਡਤ ਜੀ ਦਾ ਕ੍ਰੋਧ ਨਿਵਾਰ ਕੇ ਪੰਡਤ ਸਤਿਗੁਰੂ ਦੇ ਚਰਨਾਂ ਵਿੱਚ ਡਿੱਗ ਪਿਆ। ਗੱਜ ਕੇ ਆਖੋ ਸਤਿਨਾਮ ਸ੍ਰੀ ਗੁਰੂ ਜੀ ਦਾ। ਇਹ ਇਹੀ ਸਤ ਉਪਦੇਸ਼ ਸੁਣ ਕੇ ਪੰਡਤ ਨੇ ਕਿਹਾ, ਮਹਾਰਾਜ ਸੰਸਕਾਰ ਦੇ ਵਿੱਚ, ਸੰਸਕ੍ਰਿਤ ਵਿੱਚ ਲਿਖੀ ਹੋਈ ਬਾਣੀ ਨੂੰ ਪੜ੍ਹ ਕੇ ਹਰ ਕੋਈ ਬ੍ਰਹਮ ਵਿਦਿਆ ਨੂੰ ਪ੍ਰਾਪਤ ਕਰ ਲੈਂਦਾ ਹੈ, ਪਰ ਇਹ ਬਾਣੀ ਜਿਹੜੀ ਤੁਸਾਂ ਭਾਸ਼ਾ ਵਿੱਚ ਲਿਖੀ ਹੈ, ਇਸ ਦਾ ਕੀ ਲਾਭ ਹੈ? ਗੁਰੂ ਜੀ ਨੇ ਕਿਹਾ, ਪੰਡਤ ਜੀ, ਭਾਸ਼ਾ ਸੰਸਕ੍ਰਿਤ ਇੱਕ ਜ਼ਰੂਰੀ ਅੰਗ ਹੈ ਜਿਸ ਨੂੰ ਸਭ ਕੋਈ ਸਮਝ ਕੇ ਆਪਣਾ ਜੀਵਨ ਸੁਧਾਰ ਲੈਂਦਾ ਹੈ। ਸੰਸਕ੍ਰਿਤ ਨੂੰ ਭਾਸ਼ਾ ਦੀ ਬਹੁਤ ਦੀ ਬਹੁਤ ਲੋੜ ਹੈ, ਪਰ ਭਾਸ਼ਾ ਨੂੰ ਸੰਸਕਾਰ ਦੀ ਲੋੜ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਪਰ ਭਾਸ਼ਾ ਨੂੰ ਸੰਸਕ੍ਰਿਤ ਦੀ ਲੋੜ ਨਹੀਂ। ਇਹ ਵਿਚਾਰ ਸੁਣ ਕੇ ਪੰਡਤ ਨੇ ਕਿਹਾ, ਮਹਾਰਾਜ, ਮੈਨੂੰ ਵੀ ਆਪਣਾ ਸਿੱਖ ਕਰ ਲਵੋ। ਆਪ ਜੀ ਦੇ ਸੱਚੇ ਬਚਨਾਂ ਦਾ, ਦਾ ਮੇਰੇ ਮਨ ਉੱਤੇ ਬਹੁਤ ਪ੍ਰਭਾਵ ਪੈ ਗਿਆ ਹੈ। ਗੁਰੂ ਜੀ ਨੇ ਬਚਨ ਕੀਤਾ, ਲਿਵ ਲਾ ਕੇ ਸਤਿਨਾਮ ਦਾ ਸਿਮਰਨ ਕਰਿਆ ਕਰ, ਤੇਰੀ ਕਲਿਆਣ ਹੋ ਜਾਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਸ਼ਹਿਰ ਦੇ ਬਾਣੀਆਂ ਦੀ ਬੇਨਤੀ। ਇੱਕ ਦਿਨ ਗੁਰੂ ਬਾਜ਼ਾਰ ਦੇ ਦੁਕਾਨਦਾਰ ਮਿਲ ਕੇ ਗੁਰੂ ਜੀ ਪਾਸ ਆਏ, ਬੇਨਤੀ ਕੀਤੀ, ਮਹਾਰਾਜ, ਆਪ ਜੀ ਨੇ ਬੜੀ ਕਿਰਪਾ ਕਰਕੇ ਸਾਨੂੰ ਇੱਥੇ ਵਸਾਇਆ ਹੈ ਅਤੇ ਕੰਮ ਕਾਰ ਤੇ ਲਾਇਆ ਹੈ, ਪਰ ਇੱਥੇ ਨਾ ਕੋਈ ਗਾਹਕ ਆਉਂਦਾ ਹੈ ਅਤੇ ਨਾ ਹੀ ਕੋਈ ਵਣਜ ਹੁੰਦਾ ਹੈ। ਸਾਨੂੰ ਗੁਜ਼ਰਾਨ ਕਰਨ ਦੀ ਬੜੀ ਬੜੀ ਸਾਨੂੰ ਗੁਜ਼ਾਰਾ ਕਰਨ ਬੜਾ ਕਠਿਨ ਹੋ ਗਿਆ ਹੈ। ਗੁਰੂ ਜੀ ਨੇ ਬਚਨ ਕੀਤਾ, ਭਾਈ, ਤੁਸੀਂ ਨਿਤ ਪਰਤ ਸਵੇਰੇ ਦਰਬਾਰ ਸਾਹਿਬ ਆਣ ਕੇ ਯਥਾ ਸਕਤ ਕੌਡੀ ਦੋ ਕੌਡੀਆਂ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਫਿਰ ਆਪਣੀਆਂ ਦੁਕਾਨਾਂ ਖੋਲ੍ਹ ਕੇ ਵਿਹਾਰ ਕਰਿਆ ਕਰੋ। ਤੁਹਾਨੂੰ ਕੋਈ ਤੋੜ ਨਹੀਂ ਆਵੇਗੀ, ਤੁਹਾਡਾ ਕਾਰ ਵਿਹਾਰ ਬਹੁਤ ਚੱਲ ਪਵੇ ਚੱਲ ਪਵੇਗਾ। ਗੁਰੂ ਜੀ ਦੇ ਬਚਨ ਮੰਨ ਕੇ ਜਦ ਦੁਕਾਨਦਾਰ ਇਸ ਤਰ੍ਹਾਂ ਹੀ ਕਰਨ ਲੱਗੀ ਤਾਂ ਉਹਨਾਂ ਦਾ ਕੰਮ ਬਹੁਤ ਚੱਲ ਪਿਆ। ਉਹਨਾਂ ਦੀ ਬੇਰ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਗਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੋ ਇਸ ਸਾਖੀ ਦੇ ਵਿੱਚੋਂ ਸਾਨੂੰ ਇਹ ਗਿਆਨ ਮਿਲਦਾ ਕਿ ਸਾਧ ਸੰਗਤ ਕੋਈ ਵੀ ਕਾਰੋਬਾਰ ਕਰਦੇ ਹੈ, ਜ਼ਿਮੀਂਦਾਰ ਹਲ ਵਾਹੁੰਦਾ, ਦੁਕਾਨਦਾਰ ਦੁਕਾਨ ਖੋਲ੍ਹਦਾ, ਕੋਈ ਵਣਜਾਰਾ ਵਣਜ ਦਾ ਕੰਮ ਕਰਦਾ, ਕੋਈ ਵਪਾਰ ਦਾ ਕੰਮ ਕਰਦਾ, ਉਹਦੇ ਵਿੱਚੋਂ ਦਸਾਂ ਨੌਹਾਂ ਦੀ ਕਿਰਤ ਬਿਰਤ ਦੇ ਵਿੱਚੋਂ ਜੋ ਗੁਰੂ ਨਾਨਕ ਦੀ ਘਰ ਦੀ ਗੋਲਕ ਦੇ ਵਿੱਚ ਪਹਿਲਾਂ ਮਾਇਆ ਪਾਵੇਗਾ, ਉਹਦਾ ਦਿਨ ਦੁੱਗਣਾ ਤੇ ਰਾਤ ਚੌਗੁਣੀ ਤਰੱਕੀ ਹੋਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ।
ਇੱਥੇ ਯਥਾ ਸਤਿਗੁਰੂ ਜੀ ਨੇ ਲਿਖਿਆ ਕੌਡੀਆਂ, ਦੋ ਕੌਡੀਆਂ, ਪਰ ਉਹ ਸਮਾਂ ਕਿੰਨਾ ਬਤੀਤ ਹੋ ਗਿਆ। ਤੇ ਹੁਣ ਦਾ ਸਮਾਂ ਆਪਾਂ ਧਿਆਨ ਮਾਰੀਏ ਕਿ ਇੱਕ ਰੁਪਈਆ ਆਪਾਂ ਗੋਲਕ ਦੇ ਵਿੱਚ ਪਾਉਣੇ, ਇੱਕ ਰੁਪਈਆ ਤਾਂ ਜਵਾਕ ਵੀ ਨਹੀਂ ਲੈਂਦਾ, ਦੁਕਾਨਦਾਰ ਵੀ ਨਹੀਂ ਲੈਂਦਾ ਗਾ। ਤੇ ਉਸ ਟਾਈਮ 'ਤੇ ਜਿਹੜੀ ਕਮਾਈ ਹੁੰਦੀ ਸੀ ਕਿਹੜੀ ਹੁੰਦੀ ਸੀ, ਤੇ ਹੁਣ ਦੇਖੋ ਕਿੰਨੀ ਕਮਾਈ ਆ, ਆਪਣੀ ਦੁਕਾਨਾਂ ਦੀ ਲਾ ਲਓ, ਜ਼ਮੀਨਾਂ ਦੀ ਲਾ ਲਓ। ਭਾਵ ਕਹਿਣ ਦਾ ਇਹ ਹੈ ਕਿ ਜੇ ਦਸਾਂ ਨੌਆਂ ਦੇ ਕਿਰਤ ਬਿਰਤ ਦੇ ਵਿੱਚੋਂ ਆਪਾਂ ਦਸ ਰੁਪਈਏ ਵੀ ਗੁਰੂ ਦੀ ਗੋਲਕ ਦੇ ਵਿੱਚ ਪਾਈਏ, ਇੱਕ ਜਾਣੇ ਦਾ ਤਿੰਨ ਸੌ ਰੁਪਈਆ ਬਣਦਾ। ਤੇ ਉਹੀ ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚ ਇਹ ਬੈਂਕ ਦੇ ਵਿੱਚ ਆਪਾਂ ਜਮ੍ਹਾਂ ਕਰਾਵਾਂਗੇ, ਉਹੀ ਦਿਨ ਦੁੱਗਣਾ ਤੇ ਰਾਤ ਚੌਗਣੀ ਸਾਨੂੰ ਤਰੱਕੀ ਮਿਲੇਗੀ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਕਹਿਣ ਤੋਂ ਭਾਵ ਹੈ ਵੀ ਆਪਾਂ ਇੱਕ ਰੁਪਈਆ ਨਾ ਪਾਇਆ ਕਰੋ, ਦਾ ਘੱਟੋ ਘੱਟ ਦਸ ਰੁਪਈਏ ਤਾਂ ਪਾਇਆ ਕਰੋ। ਜਿਹੋ ਜਿਹਾ ਕਿਸੇ ਦਾ ਕਾਰੋਬਾਰ ਹੈ, ਜਿਹੋ ਜਿਹਾ ਕਿਸੇ ਦਾ ਕਿੱਤਾ ਹੈ, ਜਿਹੋ ਜਿਹੀ ਕਿਸੇ ਦੀ ਪਹੁੰਚ ਹੈ, ਉਹਨਾਂ ਭਾਈ ਵੱਧ ਤੋਂ ਵੱਧ ਗੁਰੂ ਨਾਨਕ ਦੀ ਗੋਲਕ ਦੇ ਵਿੱਚ ਮਾਇਆ ਪਾਇਆ ਕਰੋ। ਕਿਉਂਕਿ ਇਸ ਸਾਖੀ ਦੇ ਵਿੱਚ ਸਾਨੂੰ ਇਹੀ ਗਿਆਨ ਮਿਲਿਆ ਕਿ ਜਿਸ ਟਾਈਮ 'ਤੇ ਇਹਨਾਂ ਦਾ ਕਾਰੋਬਾਰ ਨਾ ਚੱਲਿਆ, ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ। ਸਤਿਗੁਰੂ ਜੀ ਕਹਿੰਦੇ ਭਾਈ ਜਦੋਂ ਦੁਕਾਨਦਾਰੀ ਖੋਲ੍ਹਣੀ ਹੈ, ਕਿਸੇ ਵੀ ਕੰਮ 'ਤੇ ਜਾਣਾ, ਕੌਡੀ ਦੋ ਕੌਡੀਆਂ ਗੁਰੂ ਨਾਨਕ ਦੀ ਗੋਲਕ ਦੇ ਵਿੱਚ ਪਾ ਕੇ ਮੱਥਾ ਟੇਕ ਕੇ ਅਰਦਾਸ ਕਰਕੇ ਜਾਇਆ ਕਰੋ, ਫਿਰ ਦਿਨ ਦੁੱਗਣਾ ਤੇ ਰਾਤ ਚੌਗਣੀ ਤਰੱਕੀ ਹੋਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਬੀਬੀ ਭਾਨੀ ਜੀ ਦਾ ਪਰਲੋਕ ਗਮਨ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਾਤਾ ਬੀਬੀ ਭਾਨੀ ਜੀ ਸੰਮਤ ਸੋਲਾਂ ਸੌ ਪਚਵੰਜਾ ਵਿੱਚ ਗੋਬਿੰਦਵਾਲ ਪਰਲੋਕ ਗਮਨ ਕਰ ਗਈ। ਗੁਰੂ ਜੀ ਨੇ ਮਾਤਾ ਜੀ ਯਾਦ ਵਿੱਚ ਬੜਾ ਭਾਰੀ ਜੱਗ ਕੀਤਾ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਇਹ ਵਾਰਤਾ, ਇਹ ਕਥਾ ਉਹਨਾਂ ਦੀ ਜੀਵਨ ਦੀ ਆਪਾਂ ਸਰਵਣ ਕਰਦੇ ਹਾਂ। ਉਹਨਾਂ ਦੇ ਜੀਵਨ ਦੀ ਕਥਾ ਦਾ ਭਾਵ ਇਹੀ ਹੁੰਦਾ ਕਿ ਗੁਰੂ ਦਾ ਦੱਸਿਆ ਹੋਇਆ ਮਾਰਗ, ਗੁਰੂ ਦਾ ਦੱਸਿਆ ਹੋਇਆ ਕਰਮ ਧਰਮ, ਗੁਰੂ ਦੇ ਪਾਏ ਹੋਏ ਪੂਰਨਾਂ ਦੇ ਉੱਤੇ ਚੱਲੀਏ ਤੇ ਆਪਣਾ ਜੀਵਨ ਸਫਲ ਬਣਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।